ਨਮਸਕਾਰ, ਸਤਿ ਸ੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਇਸ ਮੁੱਦੇ ਦੀ ਗੱਲ ਦੇ ਵਿੱਚ ਅਸੀਂ ਗੱਲ ਕਰਾਂਗੇ ਉਸ ਮੁਲਕ ਦੀ ਜਿੱਥੇ ਸਾਡੇ ਪੰਜਾਬੀ ਸਭ ਤੋਂ ਵੱਧ ਵਸੇ ਨੇ। ਉਸ ਮੁਲਕ ਦੇ ਵਿੱਚ ਕੇਵਲ ਪੰਜਾਬੀ ਨਹੀਂ, ਪੰਜਾਬੀਆਂ ਦੇ ਨਾਲ ਨਾਲ ਭਾਰਤੀ ਵੀ ਬਹੁਤ ਗਿਣਤੀ ਦੇ ਵਿੱਚ ਜਾ ਕੇ ਵਸੇ ਨੇ। ਉਹਨਾਂ ਨੇ ਉਸ ਮੁਲਕ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਇਆ। 1970 ਦਾ ਦਹਾਕਾ ਜਦੋਂ ਪੰਜਾਬ ਦੇ ਵਿੱਚ ਖਤਮ ਹੋ ਰਿਹਾ ਸੀ ਤਾਂ ਇੱਕ ਵਿਸ਼ੇਸ਼ ਮਾਨਸਿਕਤਾ ਵਾਲੀ ਸੋਚ ਨੇ ਪੰਜਾਬ ਦੇ ਉੱਪਰ ਕਬਜ਼ਾ ਕਰਨਾ ਸ਼ੁਰੂ ਕੀਤਾ। ਪੰਜਾਬ 'ਚ ਜਿਹੜੀਆਂ ਘੱਟ ਗਿਣਤੀਆਂ ਸੀ, ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਭ੍ਰਸ਼ਟ ਕਰਨਾ ਸ਼ੁਰੂ ਕੀਤਾ, ਉਹਨਾਂ ਦੇ ਨੇਤਾਵਾਂ ਨੂੰ ਮਾਰਨਾ ਸ਼ੁਰੂ ਕੀਤਾ ਤੇ ਇਹਦੇ ਪਰਿਣਾਮ, ਗੰਭੀਰ ਪਰਿਣਾਮ ਬਹੁਤ ਸਾਡੇ ਸਾਹਮਣੇ ਨਿਕਲ ਕੇ ਆਏ। ਉਸੇ ਵਿਸ਼ੇਸ਼ ਮਾਨਸਿਕਤਾ ਵਾਲੀ ਸੋਚ ਨੇ ਹੁਣ ਕੈਨੇਡਾ ਦੇ ਵਿੱਚ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਕੈਨੇਡਾ ਦਾ ਭਾਰਤ ਦੇ ਨਾਲ ਬੜਾ ਪੁਰਾਣਾ ਰਿਸ਼ਤਾ ਹੈ, ਪਰ ਇਹ ਰਿਸ਼ਤਿਆਂ ਦੇ ਵਿੱਚ ਹੁਣ ਜਿਹੜੀ ਹੈ ਖਟਾਸ ਤੇ ਦਰਾਰ ਹੈ, ਉਹ ਪੈਣੀ ਸ਼ੁਰੂ ਹੋ ਗਈ ਹੈ। ਬੀਤੇ ਦਿਨੀ ਕੈਨੇਡਾ ਨੇ ਭਾਰਤ ਦੇ ਉੱਪਰ ਆਰੋਪ ਲਗਾਇਆ ਕਿ ਤੁਸੀਂ ਸਾਡੇ ਨਾਗਰਿਕ ਦੀ ਹੱਤਿਆ ਕੀਤੀ ਹੈ, ਤੁਸੀਂ ਸਾਡੇ ਨਾਗਰਿਕ ਦੀ ਹੱਤਿਆ ਕਰਵਾਈ ਹੈ। ਭਾਰਤ ਨੇ ਉਹਨਾਂ ਸਾਰੇ ਆਰੋਪਾਂ ਦਾ ਜਵਾਬ ਦਿੱਤਾ ਜਿਹੜੇ ਕਿ ਤੁਹਾਡੇ ਝੂਠੇ ਬੇਬੁਨਿਆਦ ਆਰੋਪ ਨੇ। ਉਸ ਤੋਂ ਬਾਅਦ ਕੈਨੇਡਾ ਨੇ ਭਾਰਤ ਦੇ ਉੱਪਰ ਕੁਝ ਪ੍ਰਤੀਬੰਧ ਲਗਾਏ, ਭਾਰਤ ਨੇ ਵੀ ਵੀਜ਼ਾ ਸੇਵਾਵਾਂ ਬੰਦ ਕੀਤੀਆਂ। ਇੱਥੋਂ ਜਿਹੜੀ ਇਹ ਦਰਾਰ ਭਰਨੀ ਸ਼ੁਰੂ ਹੋ ਗਈ ਸੀ। ਹੁਣ ਜਿਹੜੀ ਸਭ ਤੋਂ ਵੱਡੀ ਸੋਚਣ ਡਰ ਵਾਲੀ ਗੱਲ ਹੈ, ਉਹ ਇਹ ਹੈ ਕਿ ਜਿਹੜੀ ਉਹ ਵਿਸ਼ੇਸ਼ ਮਾਨਸਿਕਤਾ ਕੈਨੇਡਾ ਦੇ ਵਿੱਚ ਸ਼ਰੇਆਮ ਭਾਰਤ ਵਿਰੋਧੀ ਨਾਅਰੇ ਲਗਾਉਂਦੇ ਨੇ, ਭਾਰਤ ਦੇ ਤਿਰੰਗੇ ਦਾ ਅਪਮਾਨ ਕਰਦੇ ਨੇ, ਸਾਡੇ ਰਾਸ਼ਟਰੀ ਝੰਡੇ ਦਾ ਅਪਮਾਨ ਕਰਦੇ ਨੇ, ਭਾਰਤ ਦੀ ਬਹੁ ਗਿਣਤੀ ਵਸੋਂ ਦੇ ਖਿਲਾਫ ਜ਼ਹਿਰ ਉਗਲਦੇ ਨੇ, ਉਹਨਾਂ ਨੂੰ ਗਾਲਾਂ ਕੱਢਦੇ ਨੇ ਸ਼ਰੇਆਮ, ਪਰ ਉੱਥੋਂ ਦੀ ਸਰਕਾਰ ਇਸ ਮਾਮਲੇ ਤੇ ਚੁੱਪ ਹੈ। ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਅਧਿਕਾਰ ਨਹੀਂ ਮਿਲ ਰਹੇ, ਸਾਨੂੰ ਪੰਜਾਬ 'ਚ ਤੁਸੀਂ ਅਧਿਕਾਰ ਨਹੀਂ ਦਿੰਦੇ, ਸਾਨੂੰ ਤੁਹਾਡੇ ਭਾਰਤ ਦੇਸ਼ 'ਚ ਅਧਿਕਾਰ ਨਹੀਂ ਮਿਲਦੇ। ਇਹ ਸਿਰਫ ਕੁਝ ਕੁ ਲੋਕ ਨੇ, ਬਾਕੀ ਸਾਰਾ ਪੰਜਾਬ ਸ਼ਾਂਤੀ ਭਾਈਚਾਰਕ ਸਾਂਝ ਦੇ ਨਾਲ ਰਹਿ ਰਿਹਾ ਹੈ। ਤੇ ਜਿਹੜੇ ਵਿਰੋਧੀ ਸਾਡੇ ਦੇਸ਼ ਦੇ ਸੀ, ਜਿਹੜੇ ਜ਼ਹਿਰ ਉਗਲਦੇ ਸੀ, ਉਹਨਾਂ ਨੂੰ ਜਵਾਬ ਹੁਣ ਮਿਲ ਚੁੱਕਾ ਹੈ ਕਿ ਭਾਈ ਸਾਹਿਬ, ਜਿਹੜੇ ਤੁਸੀਂ ਕਹਿੰਦੇ ਸੀ ਕਿ ਸਾਨੂੰ ਹਕੂਕ ਨਹੀਂ ਮਿਲਦੇ, ਹੱਕ ਨਹੀਂ ਮਿਲਦੇ, ਜੇ ਤੁਸੀਂ ਲੋਕਤੰਤਰ ਤਰੀਕੇ ਦੇ ਨਾਲ ਗੱਲ ਕਰੋਗੇ, ਆਪਦਾ ਪੱਖ ਰੱਖੋਗੇ, ਤਾਂ ਦੇਸ਼ ਤੁਹਾਡੀ ਗੱਲ ਸੁਣਦਾ ਹੈ।
ਖਡੂਰ ਸਾਹਿਬ ਤੋਂ ਇੱਕ ਵਿਅਕਤੀ ਚੋਣ ਲੜਦਾ ਹੈ ਲੋਕਤੰਤਰ ਤਰੀਕੇ ਦੇ ਨਾਲ ਤੇ ਸਾਡੇ ਦੇਸ਼ ਦੀ ਸੰਸਦ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਦੇ ਪਦ ਤੇ ਪਹੁੰਚਦਾ ਹੈ। ਉਸ ਨੂੰ ਉੱਥੇ ਸਹੁੰ ਚੁਕਾਈ ਜਾਂਦੀ ਹੈ। ਦੇਸ਼ ਉਸ ਨੂੰ ਸਾਰੀ ਸੁਵਿਧਾਵਾਂ ਦਿੰਦਾ ਹੈ। ਸਾਡੇ ਦੇਸ਼ ਦੀ ਸੰਸਦ, ਦੇਸ਼ ਦੀ ਸਰਕਾਰ ਉਹਨੂੰ ਸਭ ਸੁਵਿਧਾਵਾਂ ਦਿੰਦੀ ਹੈ ਜਿਹੜੀਆਂ ਮਿਲਦੀਆਂ ਨੇ। ਪਰ ਤੁਹਾਡੇ ਦੇਸ਼ ਦੇ ਵਿੱਚ ਕੀ ਹੋ ਰਿਹਾ? ਅੱਜ ਕੈਨੇਡਾ ਦੇ ਉੱਪਰ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉਹ ਇਹ ਹੈ ਕਿ ਕੈਨੇਡਾ ਦੇ ਵਿੱਚ ਜਿਹੜੇ hindu ਮੰਦਰਾਂ ਦੇ ਉੱਪਰ ਸੀਰੀਅਲ ਵਾਈਜ਼ ਅਟੈਕ ਵੱਧ ਗਏ ਨੇ, ਉਹ ਇੱਕ ਬੜੀ ਵੱਡੀ ਚਿੰਤਾ ਦਾ ਵਿਸ਼ਾ ਹੈ। ਸੇਮ ਪੈਟਰਨ ਜਿਹੜਾ ਪੰਜਾਬ ਦੇ ਵਿੱਚ ਹੋਇਆ ਸੀ, ਉਹ ਹੁਣ ਕੈਨੇਡਾ ਦੇ ਵਿੱਚ ਹੋ ਰਿਹਾ। ਇਸੇ ਸਾਲ ਜਨਵਰੀ ਦੇ ਵਿੱਚ ਟੋਰਾਂਟੋ ਦੇ ਵਿੱਚ ਇੱਕ ਮੰਦਿਰ ਦੇ ਬਾਹਰ ਹਮਲਾ ਹੋਇਆ, ਗੌਰੀ ਸ਼ੰਕਰ ਮੰਦਿਰ ਸੀ। ਉਸ ਤੋਂ ਬਾਅਦ ਬਰੈਂਪਟਨ ਦੇ ਬਾਹਰ ਇੱਕ ਜਿਹੜਾ ਮੰਦਿਰ ਹੈ, ਉਸ ਮੰਦਿਰ ਦੇ ਉੱਪਰ ਹਮਲਾ ਕੀਤਾ ਗਿਆ, ਦੇਸ਼ ਵਿਰੋਧੀ ਨਾਅਰੇ ਲਿਖੇ ਗਏ। ਸਰੀ ਦੇ ਵਿੱਚ ਇੱਕ ਮੰਦਿਰ ਦੇ ਬਾਹਰ ਭਾਰਤ ਵਿਰੋਧੀ ਪੋਸਟਰ ਲਗਾਏ ਗਏ, ਕਾਲਖ ਪੋਤੀ ਗਈ। ਇਹ ਸਭ ਕੀ ਸੀ? ਉਸ ਤੋਂ ਬਾਅਦ ਸਰੀ ਦਾ ਇੱਕ ਲੜਾ ਲਕਸ਼ਮੀ ਨਾਰਾਇਣ ਮੰਦਿਰ ਹੈ, ਉਸ ਦਾ ਜਿਹੜਾ ਪ੍ਰਧਾਨ ਹੈ, ਉਹਦੇ ਘਰ ਦੇ ਬਾਹਰ 14 ਰਾਉਂਡ ਫਾਇਰ ਕੀਤੇ ਗਏ। ਇਸ ਫਾਇਰ ਦਾ ਮਕਸਦ ਕੀ ਸੀ, ਸਾਨੂੰ ਸਭ ਨੂੰ ਪਤਾ ਹੈ। ਕੈਨੇਡਾ ਦੇ ਸ਼ਹਿਰ ਦੇ ਇੱਕ ਸ਼੍ਰੀ ਰਾਮ ਮੰਦਿਰ ਦੇ ਵਿੱਚ ਉੱਥੇ ਵੀ ਦੇਸ਼ ਵਿਰੋਧੀ ਨਾਅਰੇ ਲਿਖੇ, ਸਰਕਾਰ ਵਿਰੋਧੀ ਨਾਅਰੇ ਲਿਖੇ, ਜ਼ਹਿਰ ਉਗਲਿਆ ਭਾਰਤ ਦੇ ਖਿਲਾਫ। ਤੇ ਹੁਣ ਬੀਤੇ ਦਿਨੀ swami narayan mandir ਦੇ ਬਾਹਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਸਾਡੇ ਦੇਸ਼ ਦੇ ਹੋਰ ਨੇਤਾਵਾਂ ਦੇ ਖਿਲਾਫ ਨਾਅਰੇ ਲਿਖੇ ਗਏ। ਈਵਨ ਕਿ ਕੈਨੇਡਾ ਦੇ ਜਿਹੜੇ hindu ਮੰਤਰੀ ਨੇ chandra arya, ਉਹਨਾਂ ਦੇ ਖਿਲਾਫ ਜ਼ਹਿਰ ਉਗਲਿਆ ਗਿਆ। ਅੱਤਵਾਦੀ ਪੰਨੂ ਨੇ ਇੱਕ ਵੀਡੀਓ ਜਾਰੀ ਕੀਤੀ ਜਿਹਦੇ ਵਿੱਚ ਉਹ ਕੈਨੇਡਾ ਦੇ ਐਮਪੀ ਨੂੰ ਕਹਿੰਦਾ ਨਜ਼ਰ ਆ ਰਿਹਾ ਕਿ ਤੁਸੀਂ ਕੈਨੇਡਾ ਦੇ ਵਾਸੀ ਨਹੀਂ ਹੋ, ਤੁਸੀਂ ਇੱਥੇ ਰਹਿਣ ਦੇ ਅਧਿਕਾਰੀ ਨਹੀਂ ਹੋ, ਤੁਸੀਂ ਜਾਓ ਇੱਥੋਂ ਵਾਪਸ ਆਪਦੇ ਮੁਲਕ ਹਿੰਦੁਸਤਾਨ ਜਾਓ, ਭਾਰਤ ਜਾਓ ਵਾਪਸ। ਇਹਨਾਂ ਲੋਕਾਂ ਦੇ ਹੌਸਲੇ, ਇਹਨਾਂ ਲੋਕਾਂ ਦੇ ਬੁਲੰਦੀਆਂ ਇਸ ਕਦਰ ਤੱਕ ਪਹੁੰਚ ਗਈਆਂ ਨੇ ਕਿ ਇਹ ਹੁਣ ਇਹ ਉੱਥੋਂ ਦੇ ਜਿਹੜੇ ਨੇਤਾ ਨੇ, ਚੁਣੇ ਹੋਏ ਨੇਤਾ ਨੇ, ਉਹਨਾਂ ਨੂੰ ਧਮਕੀਆਂ ਦੇਣ ਤੱਕ ਉਤਰ ਆਏ। ਪਰ chandra arya ਨੇ ਵੀ ਬੜੇ ਤਰੀਕੇ ਦੇ ਨਾਲ ਇਹਨਾਂ ਨੂੰ ਜਵਾਬ ਦਿੱਤਾ। ਨੇ ਕਿਹਾ ਕਿ ਅਸੀਂ ਇੱਥੋਂ ਦੇ ਮੂਲ ਨਿਵਾਸੀ ਹਾਂ, ਕਿਉਂਕਿ ਅਸੀਂ ਇੱਥੇ ਕਾਫੀ ਸਮੇਂ ਤੋਂ ਵਸੇ ਹੋਏ ਹਾਂ। ਅਸੀਂ ਕੇਵਲ ਭਾਰਤ ਨਹੀਂ, ਅਸੀਂ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ hindu ਆ ਕੇ ਇਸ ਦੇਸ਼ ਦੇ ਵਿੱਚ ਵਸੇ ਹਾਂ। ਅਸੀਂ ਇਸ ਦੇਸ਼ ਦੀ ਤਰੱਕੀ ਦੇ ਵਿੱਚ ਆਪਦਾ ਖੂਨ ਦਿੱਤਾ, ਆਪਦਾ ਪਸੀਨਾ ਦਿੱਤਾ, ਸਾਡੇ ਬਜ਼ੁਰਗਾਂ ਨੇ ਸਮਾਂ ਦਿੱਤਾ, ਉਹਨਾਂ ਦੀ ਨਸਲਾਂ ਦਿੱਤੀਆਂ ਨੇ।
ਕੀ canada ਸਰਕਾਰ ਨੂੰ ਇਹ ਗਤੀਵਿਧੀਆਂ ਦਿਖਦੀਆਂ ਨਹੀਂ? ਉਹ ਭਾਰਤ ਤੇ ਆਰੋਪ ਲਗਾਉਂਦਾ ਹੈ, ਪਰ ਜਦੋਂ canada ਦੀਆਂ ਸੜਕਾਂ ਦੇ ਉੱਪਰ ਭਾਰਤ ਵਿਰੋਧੀ ਜ਼ਹਿਰ ਉਗਲਿਆ ਜਾਂਦਾ ਹੈ, ਭਾਰਤ ਵਿਰੋਧੀ ਹਮਲੇ ਕੀਤੇ ਜਾਂਦੇ ਨੇ, ਉਦੋਂ canada ਦੀ ਸਰਕਾਰ ਸੁੱਤੀ ਹੁੰਦੀ ਹੈ। ਕੀ ਉੱਥੋਂ ਦੇ hindu ਭਾਈਚਾਰੇ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ, ਕਿ ਉਹਨਾਂ ਦੇ ਹਕੂਕ ਨਹੀਂ ਹੈ? ਉਹ ਲੋਕ ਤੁਹਾਡੇ ਮੁਲਕ ਦੇ ਬਾਸ਼ਿੰਦੇ ਨੇ, ਉਹ ਲੋਕ ਉੱਥੇ ਸਦੀਆਂ ਤੋਂ ਰਹਿ ਰਹੇ ਨੇ। ਤਾਂ ਇਹ ਜਿਹੜੀ ਹੈ ਇਸ ਮਾਮਲੇ ਤੇ canada ਸਰਕਾਰ ਦੀ ਚੁੱਪੀ, ਨਾ ਮਾਤਰ ਐਕਸ਼ਨ ਲੈਣਾ canada ਸਰਕਾਰ ਦੀ ਨਾਕਾਮੀ ਨੂੰ ਦਰਸਾਉਂਦਾ ਆ ਕਿ canada ਸਰਕਾਰ ਦੇ ਜਿਹੜੇ ਹੈਗੇ ਹੱਥ ਹੈ ਉਹ ਇਹਨਾਂ ਵਿਸ਼ੇਸ਼ ਸੋਚ ਵਾਲੇ ਵਿਅਕਤੀਆਂ ਨੇ ਬੰਨੇ ਹੋਏ ਨੇ। canada ਭਾਰਤ ਤੇ ਆਰੋਪ ਲਗਾਉਣ ਦੇ ਵਿੱਚ ਦੇਰੀ ਨਹੀਂ ਲਗਾਉਂਦਾ, ਪਰ ਹੁਣ ਜਿਹੜਾ ਇੱਕ ਸੀਰੀਅਲ ਤੌਰ ਤੇ, ਯਾਨੀ ਕਿ ਇਸ ਸਾਲ ਜਨਵਰੀ 2024 ਤੋਂ ਲੈ ਕੇ ਹੁਣ ਅਗਸਤ ਤੱਕ, ਜਿਹੜਾ ਹੁਣ ਇਹ ਅਗਸਤ ਚੜ੍ਹਨ ਵਾਲਾ ਹੈ, ਅੱਜ ਤੱਕ ਕਿੰਨੇ ਹਮਲੇ ਹੋ ਗਏ ਨੇ hindu ਮੰਦਰਾਂ ਦੇ ਉੱਪਰ? ਇਹਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਤੁਸੀਂ? ਭਾਰਤ ਤੁਹਾਨੂੰ ਵਾਰ-ਵਾਰ ਕਹਿੰਦਾ ਕਿ ਇਹਨਾਂ ਚੀਜ਼ਾਂ ਨੂੰ ਰੋਕੋ। ਤੁਸੀਂ ਕਿਸੇ ਪੋਲੀਟੀਕਲ ਪਾਰਟੀ ਖਿਲਾਫ, ਤੁਸੀਂ ਕਿਸੇ ਨੇਤਾ ਖਿਲਾਫ ਆਪਣਾ ਜ਼ਹਿਰ ਉਗਲਣਾ ਉਗਲੋ, ਕੋਈ ਦਿੱਕਤ ਨਹੀਂ ਆ, ਪਰ ਤੁਸੀਂ ਧਰਮ ਸਥਾਨਾਂ ਨੂੰ ਕਿਉਂ ਨਿਸ਼ਾਨਾ ਬਣਾ ਰਹੇ ਹੋ? ਕੀ canada ਦੇ ਵਿੱਚ ਸਿਰਫ ਉਹਨਾਂ ਵਿਸ਼ੇਸ਼ ਮਾਨਸਿਕਤਾ ਵਾਲੇ ਲੋਕਾਂ ਦਾ ਰਾਜ ਰਹਿ ਗਿਆ? ਕੀ ਉੱਥੇ ਹੁਣ ਹਿੰਦੂਆਂ ਦੇ ਕੋਈ ਹਕੂਕ ਨਹੀਂ ਹੈ, ਹੱਕ ਨਹੀਂ ਹੈ ਕਿ ਉਹ ਧਰਮ ਸਥਾਨਾਂ ਨੂੰ ਪੂਜ ਨਹੀਂ ਸਕਦੇ, ਉੱਥੇ ਜਾ ਨਹੀਂ ਸਕਦੇ? ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ, ਉਹਨਾਂ ਦੇ ਬੱਚਿਆਂ ਦੀ ਜਿਹੜੀ ਮਾਨਸਿਕਤਾ ਹੈ ਉਹ ਕਿਸ ਤਰ੍ਹਾਂ ਪ੍ਰਭਾਵਿਤ ਹੋ ਰਹੀ ਹੈ, ਕੀ ਇਹ ਸਰਕਾਰ ਨੂੰ ਦਿਖਾਈ ਨਹੀਂ ਦਿੰਦਾ? ਸਰਕਾਰ ਨੂੰ ਚਾਹੀਦਾ ਕਿ ਉਹ ਆਪਦੀ ਧਰਤੀ ਤੇ ਵਿਸ਼ੇਸ਼ ਮਾਨਸਿਕਤਾ ਵਾਲੀ ਭਾਰਤ ਵਿਰੋਧੀ ਸੋਚ ਨੂੰ ਦੱਬੇ, ਜਿਹੜੇ hindu ਮੰਦਰਾਂ ਦੇ ਉੱਪਰ ਹਮਲੇ ਹੋ ਰਹੇ ਨੇ ਉਹਨਾਂ ਨੂੰ ਕੰਟਰੋਲ ਕਰੇ। ਜਿਹੜੇ ਉਹ ਨੇਤਾਵਾਂ ਦੇ ਰੂਪ ਦੇ ਵਿੱਚ ਸਾਡੇ ਤੇ ਹਮਲੇ ਕਰਦੇ, ਸਾਡੇ ਦੇਸ਼ ਤੇ ਹਮਲੇ ਕਰਦੇ ਨੇ, ਉਹਨਾਂ ਨੂੰ ਠੱਲ ਪਾਵੇ। ਨਹੀਂ ਤਾਂ ਇਹ ਜਿਹੜੇ ਰਿਸ਼ਤੇ ਨੇ ਦੋਹਾਂ ਦੇਸ਼ਾਂ ਦੇ, ਇਹਨਾਂ 'ਚ ਹੋਰ ਵੀ ਕੜਵਾਹਟ ਆਏਗੀ ਔਰ ਜਿਹੜਾ ਤੁਹਾਡਾ ਦੇਸ਼ ਹੈ ਉਹ ਅਸਥਿਰ ਹੋਵੇਗਾ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।